ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਆ ਬੈਠਾ ਜਿੰਮਾ ਅੱਜ ਜੀ ਦੇ ਆ ਜਾ। ਤੇ ਅਸੀਂ ਚੱਲੇ ਗੁਰਦੁਆਰਾ ਸਾਹਿਬ, ਅੱਜ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ। ਤੇ ਅੱਜ ਹੁਣ ਅਸੀਂ ਚੱਲੇ ਸੀ ਗੁਰਦੁਆਰਾ ਸਾਹਿਬ, ਜਿੰਮੂ ਨੂੰ ਛੱਡ ਕੇ ਚੱਲੇ ਵਿਚਾਰੇ ਨੂੰ ਘਰੇ। ਚਲੋ ਇਹਨੂੰ ਤਾਂ ਛੱਡਣਾ ਹੀ ਆ ਹੁਣ। ਤੇ ਚਲੋ ਜੀ, ਅੰਦਰ ਚੱਲ, ਅੰਦਰ ਜਾਣਾ ਆ ਚੀਜੀ ਦੇ ਅੰਦਰ ਆ ਜਾ ਭੱਜ ਕੇ। ਆਜੋ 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 ਆਜੋ। ਦੁੱਧ ਨਹੀਂ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਚੱਲ ਇੱਥੇ ਬਹਿ ਜਾ। ਚਲੋ ਜੀ, ਚੱਲਦੇ ਆ ਗੁਰਦੁਆਰਾ ਸਾਹਿਬ, ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਜੇ ਟਾਈਮ ਲੱਗਿਆ ਤਾਂ। ਜੇ ਮੈਂ ਦੇਖਿਆ ਪਿਆ ਏਸੀ ਚੱਲਦਾ, ਦਰਵਾਜ਼ਾ ਖੋਲ੍ਹਿਆ, ਹੁਣ ਇੰਨਾ ਬੁਰਾ ਹਾਲ ਸੀ, ਏਸੀ ਚਲਾਤਾ ਥੋੜ੍ਹਾ ਕੁ ਇੱਥੋਂ ਤੱਕ ਠੰਡਾ ਹੋ ਗਿਆ, ਪਰ ਇਹ ਖੋਲ੍ਹੀ ਬੈਠੀ ਠੰਡਾ ਹੋਣ ਨਹੀਂ ਦਿੰਦੀ, ਹੁਣ ਆਰਾਮ ਨਾਲ ਟਿਕ ਕੇ ਪੈ ਗਈ ਹੈ। ਤੇ ਅੱਜ ਗਰਮੀ ਬਹੁਤ ਸੀ। ਅੱਜ ਨਾ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੁਹਾਨੂੰ ਪਤਾ ਸ਼ਹੀਦੀ ਦਿਹਾੜਾ ਸੀਗਾ, ਤੇ ਇਸ ਦਿਨ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਸ ਦਿਨ ਗੁਰੂ ਤੇਗ ਬਹਾਦਰ ਜੀ ਨੂੰ ਤੱਤੀਆਂ ਤਵੀਆਂ 'ਤੇ ਬਿਠਾਇਆ, ਸਭ ਤੋਂ ਗਰਮ ਰੇਤ ਪਾਈ ਸੀ। ਤੇ ਉਹ ਫਿਰ ਇਹ ਦਿਹਾੜਾ ਫਿਰ ਇਹ ਐਂ ਹੁੰਦਾ, ਫਿਰ ਉਸ ਦਿਨ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਇਸ ਕਰ ਤਾਂ ਹੀ ਤਾਂ ਛਬੀਲਾਂ ਲਾਉਂਦੇ ਆ। ਅੱਛਾ, ਇੱਕ ਮੈਨੂੰ ਬਹੁਤ ਵਧੀਆ ਲੱਗੀ, ਗੁਰਦੁਆਰਾ ਸਾਹਿਬ 'ਚ ਗਏ ਨਹੀਂ ਸੰਗਰਾਂਦ ਨੂੰ ਹਰ ਦਿਹਾੜੇ 'ਤੇ ਹੁੰਦੀ ਆ, ਖੀਰ ਬਣਾਉਂਦੇ ਆ, ਪਰ ਜਮਾਂ ਨੋਰਮਲ ਪ੍ਰਸ਼ਾਦਾ, ਬਹੁਤ ਵਧੀਆ ਗੱਲ ਸੀ। ਕਿਉਂਕਿ ਇਹ ਸ਼ਹੀਦੀ ਦਿਹਾੜਾ ਹੈ, ਸ਼ਹੀਦੀ ਦਿਹਾੜੇ 'ਤੇ ਤਾਂ ਆਪਾਂ ਥੋੜ੍ਹੀ ਵੀ ਉਹ ਬਣਾਵਾਂਗੇ, ਖੁਸ਼ੀ ਦੇ ਵਿੱਚ ਕੋਈ ਮਿੱਠੀ ਚੀਜ਼ ਬਣਾਵਾਂਗੇ। ਚਲੋ ਜੀ, ਤੜਕਾ ਫਰਾਈ ਕੀਤਾ, ਹੁਣ ਮੈਂ ਬਣਾਉਣੀ ਆ ਕੁਛ। ਲਓ ਜੀ, ਆਲੂ ਤੇ ਪਿਆਜ਼, ਹਰੀ ਮਿਰਚ, ਅਦਰਕ, ਲਸਣ ਸਾਰਾ ਕੁਛ ਪਾ ਕੇ ਤੇ ਵਿੱਚ ਹੁਣ ਪਾਵਾਂ, ਉਸ ਤੋਂ ਬਾਅਦ ਪਾਵਾਂਗੇ ਮਲਾਈ, ਥੋੜ੍ਹਾ ਜਿਹਾ ਦੁੱਧ, ਬਸ ਸਬਜ਼ੀ ਬਣ ਗਈ, ਹੁਣ ਖਾਣ ਜੋਗੀ ਬਣ ਜੂਗੀ। ਗਰਮੈਸ਼ ਹਜੇ ਵੀ ਇੰਨੀ ਜ਼ਿਆਦਾ ਨਾ, ਦੇਖੋ ਪੱਤਾ ਨਹੀਂ ਹਿਲਦਾ, ਤਾਂ ਇੰਨੀ ਗਰਮੀ ਜ਼ਿਆਦਾ ਕਰ ਰੱਖੀ ਹੈ, ਪਤਾ ਨਹੀਂ ਕੀ ਚੱਕਰ ਹੈ। ਦੇਖੋ ਇੰਨੀ ਗਰਮੀ ਹੈ, ਜਮਾਂ ਪੂਰਾ ਪੱਤਾ ਨਹੀਂ। ਜਿੰਮੂ ਵੀ ਆ ਕੇ ਖੜ ਗਿਆ ਦੇ, ਜਿੰਮੂ ਹਟ ਜਾ। ਉਹ ਦੇ ਜਿੰਮੂ ਡੈਡੀ ਉਹ ਆ ਗਏ, ਜਿੰਮੂ ਡੈਡੀ ਆ ਗਏ। ਪਾਸੇ ਜਾ, ਪਾਸੇ ਜਾ, ਪਾਸੇ ਜਾ, ਇੱਧਰ ਹੋ ਜਾ, ਇੱਧਰ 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 ਹੋ ਜਾ, ਖੋਲ ਦਿੱਤਾ, ਇੱਧਰ ਆ ਜਾ।
रजत शर्मा के साथ प्रेजेंटेड बाय जेके टायर।
ਇਹ ਮੰਮੀ ਬਿੰਦੇ, ਤੈਨੂੰ ਮੈਂ ਬਾਜਾਂ ਮਾਰੀਆਂ ਸੀ, ਉੱਠ ਉੱਠ ਕੇ ਆ ਜਾ, ਆ ਜਾ ਮੰਜੇ ਤੇ ਉੱਥੇ ਆ ਜਾ। ਆ ਜਾ, ਅੰਬ ਦੇ। ਦੇਖਿਆ ਚੀਜੀ ਲੈਣੀ ਜਿੰਨਾ ਗੰਦੂ ਉਹਦੀ ਆ ਗਿਆ ਭੱਜ ਕੇ। ਗੰਦੂ ਆ ਜਾਓ, ਆ ਜਾਓ, ਆ ਜਾਓ, ਗੰਦੂ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿਤੇ ਲੜਾਈਆਂ ਕਰਦਾ, ਦੇਖੋ ਦੇਖੋ ਲੜਾਈ, ਦੇਖੋ ਦੇਖੋ ਲੜਾਈ।
ਚੀਚੀ ਆ ਲੈ, ਚੀਚੀ ਲੈ। ਚਲੋ ਜੀ, ਅੱਜ ਤਾਂ ਅਸੀਂ 7 ਵਜੇ ਰੋਟੀ ਖਾ ਲਈ। ਪਤਾ ਕੀ, ਚਾਵਲ ਬਣਾਏ ਅੱਜ, ਸਬਜ਼ੀ ਸੀ ਕੱਦੂ ਦੀ, ਸਵੇਰੇ ਬਣਾਈ ਸੀ, ਬਣਾ ਲਏ ਚਾਵਲ, ਨਾਲ ਦਹੀਂ ਸੀ ਤੇ ਚਲੋ ਵਧੀਆ ਖਾ ਲਏ। ਚੀਮਾ ਬਹੁਤ ਖੁਸ਼ ਹੋ ਕੇ ਖਾਂਦਾ। ਤੇ ਅਸੀਂ ਤਾਂ ਹੁਣ 8 ਵਜੇ ਆ, ਕੰਮ ਨਿਬੜਿਆ। ਹੁਣ ਦੁੱਧ ਨੂੰ ਲਾਉਂਦੇ ਆ ਜਾਗ, ਦਹੀਂ, ਤੇ ਫਿਰ ਆਪਾਂ ਬਣਾਉਂਦੇ ਆ ਦੁੱਧ ਤੇ ਪੀਂਦੇ ਆ। ਪਤਾ ਨਹੀਂ ਸਰੀਰ ਡਾਊਨ ਜਿਹਾ ਹੋ ਜਾਂਦਾ। ਯੋਗਾ ਕਰਕੇ ਆਏ ਆ ਨਾ 6 ਵਜੇ, ਉਦੋਂ ਸਰੀਰ ਬਹੁਤ ਡਾਊਨ ਹੋ ਜਾਂਦਾ ਇੱਕਦਮ, ਕਿਉਂਕਿ ਵੀਕਨੈਸ ਬਹੁਤ ਹੈ। ਪਰ ਐਂ ਵੀ ਯੋਗੇ ਨਾਲ ਇੱਕ ਵਾਰੀ ਸਰੀਰ ਸਾਰਾ ਖੁੱਲ੍ਹ ਜਾਂਦਾ। ਜਿੰਮੂ ਅੱਜ ਪਤਾ ਕੀ ਹੈ, ਜਿੰਮੂ ਨਾ ਘੁਮਾਉਣ ਲੈ ਗਏ ਤੇ ਇਹ ਵਿਚਾਰੀ ਦੇ ਡੰਡਾ ਮਾਰਿਆ, ਕਿਉਂਕਿ ਸ਼ਰਾਰਤਾਂ ਕਰਦੀ ਹੋਣੀ ਆ ਰਸਤੇ 'ਚ। ਤੇ ਇੰਨੀ ਗਰਮੀ ਆ, ਵਿਚਾਰੀ ਦੇ ਲੁੱਕ ਕੇ ਬੈਠੀ ਗੱਡੀ ਥੱਲੇ। ਹੁਣ ਮਸਾਂ ਲੱਗੀ ਆ ਮੈਂ। ਗਰਮੀ ਬਹੁਤ ਜ਼ਿਆਦਾ, ਹਾਂ ਨਹੀਂ ਪੱਖਾ ਵੀ ਨਹੀਂ ਜਮਾਂ ਵੀ, ਪੂਰਾ ਨਹੀਂ ਹਵਾ ਚੱਲਦੀ। ਚਲੋ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ ਤੇ ਲਾਈਕ ਕਰ ਦਿਓ ਜੀ।